ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਬਬਲੂ ਨੂੰ, ਸਾਰਿਆਂ ਨੂੰ, ਉਹਦੀ ਮੰਮੀ ਡੈਡੀ ਨੂੰ, ਉਹਦੀ ਭੈਣ ਨੂੰ।
ਹਾਂ, ਤੇ ਅੱਜ ਤੁਸੀਂ ਸਾਰੇ ਜਣੇ ਕਹਿਣ ਡਏ ਹੋਣੇ ਆ ਕਿ ਹਨੇਰਾ ਹੋ ਗਿਆ ਇੰਨਾ ਤੇ ਅੱਜ ਬਬਲੂ ਇੱਥੇ ਆ। ਹੈਂ ਆਂਟੀ?
ਹਾਂ।
ਤੇ ਅੱਜ ਮੈਂ ਇੱਥੇ ਰਹਿਣਾ ਵਾ।
ਚੱਲ ਕੋਈ ਨਹੀਂ।
ਵੀਡੀਓ ਬਣਾਉਂਦੇ ਹੋ ਗਿਆ ਹਨੇਰਾ। ਬਾਕੀ ਤੁਹਾਨੂੰ ਪਤਾ ਹੀ ਆ, ਹੁਣ ਮੈਂ ਸ਼ੂਟਿੰਗ ਵੀ ਕਰਦਾ ਵਾਂ ਤੇ ਐਡੀਟਿੰਗ ਵੀ ਕਰਦਾ ਵਾਂ, ਤੇ ਜਦੋਂ ਹਨੇਰਾ ਹੋ ਜਾਂਦਾ ਵਾ ਜਿੱਦਣ, ਉਦਣ ਮੈਂ ਇੱਥੇ ਰਹਿ ਪੈਂਦਾ ਵਾਂ, ਹੈ ਕਿ ਨਹੀਂ?
ਆਹੋ, ਇਹ ਵੇਲੇ ਵੀ ਘਰ।
ਤੇ ਆਹੋ, ਕਿਉਂਕਿ ਮੈਨੂੰ ਇਹ ਵੀ ਨਹੀਂ ਜਾਣ ਦਿੰਦੇ, ਕਹਿੰਦੇ ਨਹੀਂ ਤੂੰ ਹਨੇਰੇ ਨਹੀਂ ਜਾਣਾ ਹੈਗਾ, ਤੇ ਫਿਰ ਮੈਨੂੰ ਇੱਥੇ ਰਹਿਣਾ ਪਿਆ। ਇੱਥੋਂ ਸਾਡਾ ਹੈ ਤੇ ਥੋੜ੍ਹਾ ਹੀ ਆ, 2-4 ਕਿਲੋਮੀਟਰ ਹੀ ਆ ਦੂਰ, ਤੇ ਫਿਰ ਇਹੋ ਹੀ ਵੇਖੀਦਾ ਕਿ ਸਵੇਰੇ ਫੇਰ ਇੱਧਰ ਹੀ ਆਉਣਾ ਵਾ।
ਕਈ ਵਾਰੀ ਚਲੋ ਜ਼ਰੂਰੀ ਜਾਣਾ ਪਏ ਤੇ ਅਸੀਂ ਗੱਡੀ ਛੱਡ ਆਉਂਦੇ ਹਾਂ।
ਹੋਰ ਤੇ ਬਾਕੀ ਜੇ ਜ਼ਰੂਰੀ ਹੋਵੇ ਹਨਾ, ਹਾਂ। ਜੇ ਨਾ ਜ਼ਰੂਰੀ ਹੋਵੇ ਫਿਰ ਤੇ ਚਲੋ ਮਜਬੂਰੀਆਂ ਹੁੰਦੀਆਂ, ਤੇ ਫਿਰ ਇਹੋ ਚੀਜ਼ ਸੋਚੀਦੀ ਆ ਕਿ ਚੱਲ ਇੰਨੀ ਦੂਰ ਵੀ ਜਾਣਾ ਵਾ ਤੇ ਚੱਲ ਇੱਥੇ ਰਹਿ ਪੈਂਦੇ, ਸਵੇਰੇ ਫੇਰ ਆਉਣਾ ਵਾ। ਤੇ ਅੱਜ ਵੀ ਮੈਂ ਇੱਥੇ ਹੀ ਆ ਹੁਣ, ਤੇ ਹੁਣ ਆਪਾਂ ਇੱਥੇ ਖਾਵਾਂਗੇ ਰੋਟੀ ਪਾਣੀ ਇੱਥੇ ਹੀ। ਤੇ ਘਰੇ ਫੋਨ ਕਰ ਲਿਆ ਇੱਕ ਵਾਰੀ, ਦੱਸ ਦਿੱਤਾ ਮੰਮੀ ਨੂੰ ਕਿ ਅੱਜ ਮੈਂ ਇੱਥੇ ਰਹਿਣਾ ਵਾ। ਹਾਂ। ਤੇ ਮੈਂ ਦੱਸ ਦਿੰਦਾ ਹੁੰਦਾ ਨਾ ਫਿਰ ਉਹਨਾਂ ਨੂੰ। ਤੇ ਅੱਜ ਆਂਟੀ ਕੀ ਬਣਾ ਲਿਆ ਫਿਰ?
ਅੱਜ ਮੈਂ ਬੜਾ ਕੁਛ ਬਣਾਇਆ।
ਅੱਛਾ।
ਅੱਜ ਹਾਂ।
ਬੜਾ ਕੁਝ ਬਣਾ ਲਿਆ?
ਹਾਂ। ਚੌਲ ਲੂਣ ਵਾਲੇ, ਹਾਂਜੀ, ਨਾਲ ਦਹੀਂ। ਤੇ ਸੱਚੀ ਗੱਲ ਤੁਹਾਨੂੰ ਦੱਸਾਂ ਵੀ ਅਸੀਂ ਕਿਸੇ ਭੋਗ ਤੇ ਗਏ ਹਾਂ। ਅੱਛਾ। ਉੱਥੋਂ ਉਹਨਾਂ ਰੋਟੀ ਪਾ ਤੀ ਸਾਨੂੰ। ਚੌਲ, ਮਟਰ ਪਨੀਰ, ਦਾਲ, ਕੜਾਹ, ਫੁਲਕੇ। ਅੱਛਾ। ਤੇ ਘਰ ਸਾਗ ਬਣਿਆ।
ਤੇ ਘਰ ਵੀ ਮਾੜੀ ਚੀਜ਼ ਨਹੀਂ ਬਣੀ, ਰਾਜਾ ਬਣਿਆ ਸਬਜ਼ੀਆਂ ਦਾ ਰਾਜਾ, ਹਨਾ? ਰਾਜੇ ਕਹਿੰਦੇ ਨੇ ਇਹਨੂੰ।
ਰਾਜਾ।
ਜੇ ਕੋਈ ਵੀ ਚੀਜ਼ ਨਾ ਲੱਭੇ, ਜੇ ਸਾਰੀਆਂ ਚੀਜ਼ਾਂ ਤੋਂ ਮਨ ਅੱਕ ਜੇ ਤੇ ਫਿਰ ਸਾਗ ਹੀ ਕੰਮ ਆਉਂਦਾ। ਤੇ ਸਾਗ ਤੋਂ ਮਨ ਨਹੀਂ ਅੱਕਦਾ ਹੈ।
ਬਸ।
ਤੇ ਚਲੋ ਫਿਰ ਅੱਜ ਇੱਥੇ ਰੋਟੀ ਪਾਣੀ ਖਾਂਦੇ ਆ ਸਾਰੇ ਜਣੇ ਇਕੱਠੇ ਬਹਿ ਕੇ। ਖਾਂਦੇ ਆਂਟੀ ਫਿਰ ਰੋਟੀ ਸਾਰੇ ਜਣੇ, ਹੈਂ, ਇਕੱਠੇ। ਆ ਜਾਓ ਫਿਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋ ਗਈ ਆ ਜੀ ਸਵੇਰ ਤੇ ਹੁਣ ਰਾਤੀ ਰੋਟੀ ਰਾਟੀ ਖਾ ਕੇ ਤੇ ਲੰਮੇ ਪੈਣ ਦੀ ਕੀਤੀ ਆ, ਕਿਉਂਕਿ ਸਾਰੀ ਦਿਹਾੜੀ ਵੀਡੀਓ ਬਣਾਉਂਦੇ ਰਹੇ ਤੇ ਥਕਾਨ ਕਰਕੇ ਨੀਂਦ ਵੀ ਛੇਤੀ ਆ ਜਾਂਦੀ ਆ, ਹਨਾ। ਤੇ ਉਹਦੇ ਕਰਕੇ ਫਿਰ ਅਸੀਂ ਲੰਮੇ ਲੁੰਮੇ ਪੈ ਗਏ ਆ। ਹੁਣ ਮੈਂ ਜੀ ਰੂਮ ਦੇ ਵਿੱਚ ਤੇ ਹੁਣ ਆਪਾਂ ਜਾਵਾਂਗੇ ਥੱਲੇ ਤੇ ਚਾਹ ਚੂਹ ਪੀਵਾਂਗੇ, ਰੋਟੀ ਪਾਣੀ ਖਾਵਾਂਗੇ ਤੇ ਵੇਖਦੇ ਆ ਅੱਜ ਕਿਹੜੀ ਵੀਡੀਓ ਸ਼ੂਟ ਹੁੰਦੀ ਆ, ਉਹੀ ਵੀਡੀਓ ਸ਼ੂਟ ਕਰਕੇ। ਤੇ ਅੱਜ ਮੈਂ ਇਹ ਆ ਕਿ ਮੈਨੂੰ ਕਿ ਚੱਲ ਅੱਜ ਮੈਂ ਘਰ ਜਾਊਂਗਾ, ਕਿਉਂਕਿ ਫਿਰ ਮੈਨੂੰ ਵੀ ਥੋੜ੍ਹੇ ਬਹੁਤੇ ਕੰਮ ਹੁੰਦੇ ਆ ਨਾ ਆਪਣੇ ਘਰੇ, ਤੇ ਉਹ ਵੀ ਕਰਨੇ ਹੁੰਦੇ ਆ। ਬਾਕੀ ਮੇਨ ਮੇਨ ਜਿਹੜੇ ਕੰਮ ਵਾ, ਇੰਨੇ ਕੰਮ ਤੇ ਸਾਨੂੰ ਹੈ ਨਹੀਂ, ਮਤਲਬ ਕੋਈ ਡੰਗਰ ਵੱਛਾ ਤੇ ਹੈ ਨਹੀਂ ਆ ਜਿਹੜਾ ਮੈਂ ਸਾਂਭਣਾ ਵਾ, ਹਨਾ। ਤੇ ਦੁੱਧ ਵੀ ਮੁੱਲ ਲੈਂਦੇ ਆ, ਤੇ ਬਾਕੀ ਥੋੜ੍ਹੇ ਬਹੁਤੇ ਕੰਮ ਹੁੰਦੇ ਜਿੱਦਾਂ ਮੰਮੀ ਜੀ ਨਾਲ ਸ਼ਹਿਰ ਚੱਲ ਗਏ ਆ, ਸੌਦਾ ਲਿਆ ਤਾ, ਹਨਾ, ਇਹੋ ਜਿਹੇ ਕੰਮ ਉਹ ਆਪਾਂ ਇਕੱਠੇ ਕਰਕੇ ਰੱਖਦੇ ਆ। ਵੈਸੇ ਸੌਦਾ ਇਕੱਠਾ ਕਰਕੇ ਰੱਖ ਲੈਂਦੇ ਆ। ਤੇ ਬਾਕੀ ਇਹੋ ਛੋਟੇ ਮੋਟੇ ਕੰਮ ਆ। ਤੇ ਅੱਜ ਮੈਂ ਜਾਊਂਗਾ ਆਪਣੇ ਘਰੇ ਟਾਈਮ ਦੇ ਨਾਲ ਵੀਡੀਓ ਬਣਾ ਕੇ। ਕੱਲ੍ਹ ਚਲੋ ਥੋੜ੍ਹੀ ਜਿਹੀ ਲੇਟ ਸਟਾਰਟ ਕੀਤੀ ਤੇ ਟਾਈਮ ਇੱਥੇ ਜ਼ਿਆਦਾ ਹੋਣ ਕਰਕੇ ਮੈਂ ਇੱਥੇ ਰਹਿ ਗਿਆ, ਹੈਂ। ਤੇ ਹੁਣ ਵੇਖਦੇ ਆ, ਥੱਲੇ ਜਾਂਦੇ ਆ ਤੇ ਆਜੋ ਤੁਹਾਨੂੰ ਵਿਖਾਉਂਦੇ ਆ।
ਇਹ ਆ ਜੀ ਮੈਂ ਰੂਮ, ਕਿਉਂਕਿ ਮੈਂ ਐਡੀਟਿੰਗ ਕਰਨੀ ਹੁੰਦੀ ਆ ਤੇ ਮੈਂ ਆਪਣਾ ਅਲੱਗ ਹੀ ਰੂਮ, ਮੈਂ ਕਿਹਾ ਮੈਨੂੰ ਵੱਖਰਾ ਰੂਮ ਦਿਓ, ਮੈਂ ਐਡੀਟਿੰਗ ਕਰਨੀ ਆ, ਕਿਉਂਕਿ ਸਾਹਿਬ ਹੋਣੀ, ਮਿਹਰ ਹੋਣੀ ਫਿਰ ਸ਼ੋਰ ਕਰਦੇ ਆ ਹਨਾ, ਫਿਰ ਉਹ ਮੇਰੇ ਲਾਗੇ ਆ ਜਾਂਦੇ ਆ, ਉਹ ਰੌਲਾ ਪਾਉਂਦੇ ਰਹਿੰਦੇ ਆ ਤੇ ਫਿਰ ਮੈਨੂੰ ਇਰੀਟੇਸ਼ਨ ਹੁੰਦੀ ਆ ਤੇ ਮੇਰੇ ਕੋਲ ਫਿਰ ਵੀਡੀਓ ਐਡਿਟ ਨਹੀਂ ਹੁੰਦੀ। ਉਹਦੇ ਕਰਕੇ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਵੱਖਰਾ ਮਤਲਬ ਰੂਮ ਦੇ ਵਿੱਚ ਮੈਂ ਵੀਡੀਓ ਐਡਿਟ ਕਰਨੀ ਆ ਤੇ ਮੈਂ ਇਸ ਰੂਮ ਦੇ ਵਿੱਚ ਆਣ ਕੇ ਆਪਣੀ ਵੀਡੀਓ ਐਡਿਟ ਕਰਦਾ ਵਾਂ। ਤੇ ਬਾਕੀ ਇੱਧਰ ਦੀਦੀ ਹੋਣੀ ਬੈਠੇ ਆ ਥੱਲੇ, ਗੱਲਾਂ ਬਾਤਾਂ ਚੱਲਣ ਡੀਆਂ ਵਾ, ਦੇਖ ਸਕਦੇ ਤੁਸੀਂ। ਇਹ ਆਓ ਵੇਖੋ, ਠੀਕ ਆ। ਤੇ ਹੁਣ ਮੈਂ ਵੀ ਚੱਲ ਕੇ ਤੇ ਆਪਣਾ ਰੋਟੀ ਪਾਣੀ ਖਾਨਾ ਵਾਂ, ਚਾਹ ਪਾਣੀ ਪੀਨੇ ਆ ਤੇ ਉਸ ਤੋਂ ਬਾਅਦ ਫਿਰ ਵੀਡੀਓ ਜਿਹੜੀ ਸ਼ੂਟ ਕਰਨੀ ਆ ਕਰਦੇ ਆ। ਵੀਡੀਓ ਸ਼ੂਟ ਕਰਕੇ ਤੇ ਫਿਰ ਆਪਣੇ ਘਰ ਨੂੰ ਜਾਵਾਂਗੇ ਅੱਜ, ਠੀਕ ਆ। ਮੈਨੂੰ ਤੇ ਹੁਣ ਇਸ ਤਰ੍ਹਾਂ ਲੱਗਣ ਲੱਗ ਪਿਆ ਵਾ ਕਿ ਜਿਹੜਾ ਮੇਰਾ ਘਰ ਵਾ, ਉੱਥੇ ਮੈਂ ਘੜੀ ਦੀ ਘੜੀ ਜਾਂਦਾ ਵਾਂ ਤੇ ਘਰ ਮੇਰਾ ਅਸਲੀ ਇਹ ਆ। ਜਦੋਂ ਵਿਆਹ ਤੇ ਗਏ ਸੀਗੇ ਭੂਆ ਜੀ ਦੇ ਹਨਾ, ਉੱਥੇ ਵੀ 2 ਦਿਨ ਲੱਗੇ ਆ। ਫਿਰ ਉਸ ਤੋਂ ਬਾਅਦ ਨੈਕਸਟ ਡੇ ਮੈਂ ਆਪਣੇ ਘਰੇ ਗਿਆ ਵਾਂ ਸ਼ਾਇਦ ਕਿ ਨਹੀਂ ਗਿਆ, ਉੱਦਣ ਵੀ ਸਾਰੇ ਮੈਂ ਰਾਤ ਰਹਿ ਪਿਆ। ਤੇ 5-6 ਦਿਨਾਂ ਤੋਂ ਮੈਂ ਇੱਥੇ ਰਾਤ ਰਿਹਾ ਸੀ ਤੇ ਲਗਾਤਾਰ ਨਹੀਂ ਰਿਹਾ, ਵਿੱਚ ਵਿੱਚ ਮੈਂ ਆਪਣੇ ਘਰੇ ਵੀ ਜਾਂਦਾ ਰਿਹਾ ਵਾਂ। ਸੋ ਮੈਨੂੰ ਇਦਾਂ ਦਾ ਫੀਲ ਹੋਣ ਲੱਗ ਪਿਆ ਕਿ ਜਿਸ ਤਰ੍ਹਾਂ ਮੇਰਾ ਘਰ ਇਹ ਹੁੰਦਾ ਵਾ, ਪਿੰਡ ਮੇਰਾ ਇਹ ਹੁੰਦਾ ਤੇ ਉੱਥੇ ਮੈਂ ਘੜੀ ਦੀ ਘੜੀ ਜਾਂਦਾ ਵਾਂ। ਸੱਚੀ ਇਹ ਫੀਲ ਹੋਇਆ ਵਾ, ਤੁਸੀਂ ਭਾਵੇਂ ਯਕੀਨ ਮੰਨੋ ਨਾ ਮੰਨੋ, ਇਦਾਂ ਦਾ ਫੀਲ ਹੋਇਆ ਮੈਨੂੰ ਜਾ ਕੇ। ਮੈਂ ਤੇ ਆਪਣੀ ਮੰਮੀ ਜੀ ਨੂੰ ਵੀ ਕਿਹਾ ਸੀ, ਮੰਮੀ ਆਂਹਦੇ ਵੇਖੀਂ ਕਿਤੇ ਮਾਮਾ ਆਧਾਰ ਕਾਰਡ ਹੀ ਨਾ ਉੱਧਰ ਦੇ ਬਣਾ ਰੱਖੀਂ। <laughs> ਮੈਂ ਕਿਹਾ ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਆ। ਤੇ ਚਲੋ ਠੀਕ ਆ, ਫਿਰ ਹੁਣ ਘਰੇ ਜਾ ਕੇ <laughs> ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਰਲ ਮਿਲ ਕੇ ਕੰਮ ਹੁੰਦਾ ਵਾ, ਕੰਮ ਇਕੱਲਿਆਂ ਕੋਲ ਕੋਈ ਵੀ ਨਹੀਂ ਹੁੰਦਾ, ਰਲ ਮਿਲ ਕੇ ਸਾਰੇ ਕਰਦੇ ਆ। ਤੇ ਇਹ ਆ ਜੀ ਵਿੱਕੀ ਭਾਜੀ ਦੀ ਕੋਠੀ। ਤੇ ਹਾਂਜੀ, ਕਿੱਦਾਂ ਫਿਰ ਸਵੇਰ ਦੀ ਸ਼ੁਰੂਆਤ?
ਵਧੀਆ ਸਵੇਰ ਦੀ ਸ਼ੁਰੂਆਤ।
ਵਧੀਆ ਵਾ? ਚਲੋ ਵਧੀਆ ਚਾਹੀਦੀ ਹੈ। ਪਾਪਾ ਜੀ ਇੱਥੇ ਨਹੀਂ ਆ, ਪਾਪਾ ਜੀ ਗਏ ਆਪਣੇ ਪਿੰਡ ਗੇੜਾ ਮਾਰਨ ਹੈ, ਨਾਲ ਗਿਆ ਵਾ ਜੀਤੂ ਤੇ ਉਹ ਵੀ ਆਉਣ ਹੀ ਵਾਲੇ ਹੋਣੇ ਆ।
ਹਾਂਜੀ।
ਤੇ ਆ ਜਾਓ ਫਿਰ ਹੁਣ। ਅੱਛਾ, ਰੋਟੀ ਪਾਣੀ ਬਣਾਇਆ ਕਿ ਨਹੀਂ?
ਬਣਾਉਂਦੀ ਆ, ਚੱਲ ਤੂੰ।
ਤੁਸੀਂ ਵੀ ਕਹਿਣਾ ਵੀ ਬਬਲੂ ਰੋਟੀ ਪਾਣੀ ਨੂੰ ਪਿਆ ਰਹਿੰਦਾ ਰਾਤ ਵੀ ਤੇ ਦਿਨੇ ਵੀ।
ਕੀ ਆ ਪਿਆ ਰਹਿੰਦਾ ਤੇ।
ਰਾਤ ਅਸੀਂ ਰਾਤ ਦੀ ਖਾਧੀ ਤੇ ਦਿਨੇ ਹੁਣ ਅਸੀਂ ਸਵੇਰ ਦੀ ਖਾਣ ਲੱਗੇ ਆ। ਅਸਲ ਵਿੱਚ ਕਵਲ ਭਾਜੀ ਤੇ ਸੰਦੀਪ ਦੀਦੀ ਹੋਣੀ ਹੁਣ ਘਰੇ ਹੈ ਨਹੀਂ ਆ, ਉਹ ਚਲ ਗਏ ਆ ਕਿਤੇ ਕੰਮ ਗਏ ਆ। ਤੇ ਅੱਜ ਵੀਡੀਓ ਦੇਖੋ ਸ਼ੂਟ ਸ਼ਾਮਾਂ ਨੂੰ ਕਰਦੇ ਆ ਕਿ ਕਦੋਂ ਕਰਦੇ ਆ। ਤੇ ਸੋ ਹੁਣ ਮੈਂ ਵੀ ਸੋਚਣ ਡਿਆ ਕਿ ਚਲੋ ਮੈਂ ਵੀ ਆਪਣੇ ਘਰੋਂ ਹੋ ਆਉਣਾ ਵਾਂ, ਹਨਾ। ਤੇ ਮੈਂ ਵੀ ਚੱਲਾਂ ਆਪਣੇ ਘਰੇ, ਪਰ ਰੋਟੀ ਖਾ ਕੇ ਫੇਰ ਜਾਂਦੇ ਆ ਤੇ ਨਾਲੇ ਵੇਖਦੇ ਆ ਰੋਟੀ ਵਿੱਚ ਹੁਣ ਕੀ ਬਣਾਇਆ ਵਾ ਤੇ ਨਾਲੇ ਤੁਹਾਨੂੰ ਵੀ ਮਿਲਾਉਂਦੇ ਆ ਸਾਰਿਆਂ ਨਾਲ, ਹੈਂ। ਆ ਜਾਓ ਫਿਰ, ਚੱਲੀਏ ਕਿ ਕੀ ਕਰਨਾ ਤੁਸੀਂ? ਆ ਜਾਓ ਫਿਰ। ਰਾਤ ਦੀ ਐਂਡਿੰਗ ਵੀ ਆਂਟੀ ਅਸੀਂ ਕੀਤੀ ਸੀ ਤੇ ਹੁਣ ਵੀ, ਤੇ ਉਹਨਾਂ ਨੇ ਇਹ ਸੋਚਿਆ ਬਬਲੂ ਰੋਟੀਆਂ ਖਾਣ ਹੀ ਆਉਂਦਾ ਹਰੇ ਤੇ।
ਨਹੀਂ, ਰੋਟੀ ਖਾਣ ਨਹੀਂ ਆਉਂਦਾ, ਕੰਮ ਬੜਾ ਕਰਾਉਂਦਾ ਆਪਣਾ ਵਿਚਾਰਾ। ਅਸੀਂ ਰਲ ਮਿਲ ਕੇ ਸਾਰੇ ਜਣੇ ਕੰਮ ਕਰ ਲੈਂਦੇ ਆਂ। ਹਾਂਜੀ। ਜਿੱਦਣ ਬਬਲੂ ਇੱਥੇ ਨਹੀਂ ਹੁੰਦਾ, ਉਦਣ ਸਾਡਾ ਬੁਰਾ ਹਾਲ ਹੁੰਦਾ।
ਮੈਂ ਕੀ ਆਖਣ ਡਿਆ, ਮੈਂ ਤੇ ਅੱਗੇ ਇਹ ਸੋਚਣ ਡਿਆ ਸੀ, ਮੈਨੂੰ ਹੁਣ ਇਦਾਂ ਲੱਗਣ ਲੱਗ ਪਿਆ ਵੀ ਉੱਥੇ ਮੈਂ ਘੜੀ ਦੀ ਘੜੀ ਜਾਣਾ ਤੇ ਘਰ ਮੇਰਾ ਇਹੀ ਆ। ਹੈਂ? ਸੱਚੀ ਆਂਟੀ, ਇਹ ਮਜ਼ਾਕ ਨਹੀਂ, ਮੈਨੂੰ ਹੁਣ ਇਸ ਤਰ੍ਹਾਂ ਫੀਲ ਜਿਹਾ ਹੁੰਦਾ।
ਜਿੱਦਾਂ ਜਿੱਥੇ ਕੰਮ ਹੋਏ ਨਾ, ਉਹ ਕਰੀਏ ਤੇ ਆਪਣਿਆਂ ਵਾਂਗੂ ਕਰੀਏ ਨਾ, ਹਾਂਜੀ, ਤੇ ਹੋਰ ਵਧੀਆ ਲੱਗਦਾ।
ਸਹੀ ਗੱਲ।
ਭੱਠੀ ਤਪਣ ਡਈ ਆਵਾਜ਼।
ਆਹੋ।
ਜਿੱਦਾਂ ਭੱਠੀ ਲੱਗੀ ਹੁੰਦੀ ਹਾਂਜੀ।
ਤੂੰ ਏਦਾਂ ਕਰ। ਤੇਰੀ ਥਾਲੀ 'ਚ ਮੈਂ ਚੌਲ ਤੇ ਦਹੀਂ ਪਾ ਆਈ ਆ। ਹਾਂ। ਤੇ ਲਾਗੇ ਦੋਵੇਂ ਸਬਜ਼ੀਆਂ ਗਰਮ ਹੋਈਆਂ ਨੇ। ਹਾਂਜੀ। ਤੇ ਪਾ ਕੇ ਲੈ ਆ।
ਚਲੋ।
ਫੁਲਕੇ ਇੱਥੋਂ ਲੈ ਲਾ। ਠੀਕ। ਤੇ ਆ ਜਾ ਮੇਰੇ ਲਾਗੇ ਬਹਿ ਕੇ ਖਾ ਲਾ।
ਚਲੋ ਫਿਰ ਰੋਟੀ ਖਾਈਏ, ਹੈਂ।
ਉੱਥੇ ਪਾ ਕੇ ਰੱਖੀ ਮੈਂ।
ਹਾਂ। ਲੈ ਹਾਂ, ਇੱਧਰ ਆਂਟੀ ਜੀ ਨੇ ਥਾਲੀ ਸਜਾਈ ਆ ਪੂਰੀ, ਹੈਂ। ਤੇ ਇਹ ਇੱਧਰ ਆਪਣੇ ਆਂਟੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬਾਊ, ਸਤਿ ਸ਼੍ਰੀ ਅਕਾਲ।
ਆਂਟੀ ਵੀ ਸਵਖਤੇ ਆ ਜਾਂਦੇ ਆ ਵਿਚਾਰੇ ਮੇਰੇ ਵਾਂਗੂ। ਮੈਂ ਤੇ ਰਹਿ ਪੈਨਾ ਨਾ। ਆਹੋ। ਤੇ ਇੱਧਰ ਆਹ ਕਿਹੜੀ, ਮਟਰ ਪਨੀਰ ਦੀ?
ਇਹ ਮਟਰ ਪਨੀਰ, ਇਹ ਦਾਲ।
ਅੱਛਾ, ਇਹ ਦਾਲ।
ਇਹ ਦਾਲ ਬਾਊ।
ਚਲੋ ਥੋੜ੍ਹੀ ਥੋੜ੍ਹੀ ਜਿਹੀ ਦੋਵੇਂ ਪਾ ਦਿਓ।
ਬਿਲਕੁਲ ਜੀ, ਬਿਲਕੁਲ।
ਹੈਨਾ? ਹਾਂ। ਤੇ ਇੱਧਰ ਦਹੀਂ ਨਾਲ ਚੌਲ।
ਹਾਂ, ਨਾਲ ਚੌਲ ਤੇ ਵਿਆਹ ਵਾਲਾ ਰੋਟੀ ਪਾਣੀ।
ਵਿਆਹ ਵਾਲਾ ਰੋਟੀ ਪਾਣੀ ਆ, ਸਹੀ ਗੱਲ ਆ। ਨਜ਼ਾਰੇ ਲੱਗੇ ਆ ਤੇ।
ਰੋਟੀ ਖਾ ਕੇ।
ਆਹ, ਜੀ ਤੇ ਆਪੇ ਕਰਨਾ ਇੱਥੇ ਰਹਿਣ ਨੂੰ।
ਹਾਂ, ਸਹੀ ਗੱਲ ਆ।
ਹੈਂ ਆਂਟੀ?
ਮੈਂ ਕਹਿੰਦੀ ਆ ਵੀ ਇੱਥੋਂ ਦੇ ਆਹ ਲੋਕ ਵੀ ਬੜੇ ਚੰਗੇ ਆ, ਇੰਨਾ ਪਰਿਵਾਰ ਚੰਗਾ, ਮੈਂ ਦੱਸ ਨਹੀਂ ਸਕਦੀ।
ਹਾਂਜੀ, ਹਾਂਜੀ।
ਬਹੁਤ ਪਰਿਵਾਰ ਚੰਗਾ।
ਨਹੀਂ, ਬਿਲਕੁਲ। ਵੇਖ ਲਓ ਆਂਟੀ, ਕੋਈ ਰੋਕ ਟੋਕ ਨਹੀਂ ਆ, ਜਿੱਥੇ ਮਰਜ਼ੀ ਆਪਣਾ ਖਾਓ, ਪੀਓ, ਬਹੋ, ਉੱਠੋ, ਹੈਨਾ?
ਨਾਲੇ ਪਤਾ ਕੀ, ਇੱਥੇ ਪਰਾਏਪਨ ਦਾ ਅਹਿਸਾਸ ਨਹੀਂ ਹੁੰਦਾ, ਹਾਂਜੀ, ਕਿ ਪਰਾਇਆ ਇੱਥੇ ਕੋਈ। ਹਾਂਜੀ। ਸਾਰੇ ਇੱਥੇ ਆਪਣੇ ਲੱਗਦੇ ਆ। ਹਾਂ। ਮੈਨੂੰ ਤਾਂ ਹੀ ਇੱਥੇ ਚੰਗਾ ਲੱਗਦਾ। ਮੈਂ ਕਹਿੰਦੀ ਮੈਨੂੰ ਹਟਾਇਓ ਨਾ, ਭਾਵੇਂ ਮਰਜ਼ੀ ਹੋ ਜਾਏ।
ਨਹੀਂ, ਨਹੀਂ, ਤੁਹਾਨੂੰ ਨਹੀਂ ਹਟਾਉਂਦੇ ਹੁਣ। ਆਹੋ। ਚਲੋ, ਲੋੜ ਵਾ ਹਨਾ ਇੱਥੇ ਵੀ। ਬਿਲਕੁਲ, ਬਿਲਕੁਲ। ਤੇ ਹੁਣ ਭਾਜੀ ਹੋਣੀ ਵੀ ਇੱਥੇ ਹੈ ਨਹੀਂ ਆ, ਉਹ ਵੀ ਗਏ ਆ, ਚਲ ਗਏ ਆ ਤੇ ਮਗਰੋਂ ਕੰਮ ਕਾਰ ਵੀ ਸਾਂਭਦੇ ਆ। ਚਲੋ, ਹੁਣ ਖਾਨੇ ਆ ਜੀ ਰੋਟੀ। ਲਓ ਜੀ, ਮੈਂ ਤੇ ਲੱਗਾ ਵਾਂ ਆਂਟੀ ਰੋਟੀ ਖਾਣੀ ਸਟਾਰਟ ਕਰਨ। ਜਿੰਨੇ ਖਾਣੀ ਆ, ਆ ਜਾਓ ਹੁਣ। ਹੈਂ?
ਹੁਣ ਆਪੇ ਇੱਥੋਂ ਲਈ ਜਾਵੀਂ।
ਮੈਂ ਆਪੇ ਆਣ ਕੇ ਲਈ ਜਾਣੀ, ਤੁਸੀਂ ਟੈਨਸ਼ਨ ਨਾ ਲਓ। ਤੇ ਤੁਹਾਡੇ ਵਿੱਚੋਂ ਜੇ ਵੀਰ ਭਰਾ ਨੇ ਖਾਣੀ ਆ ਤੇ ਆ ਜਾਓ ਹੁਣ, ਹੁਣ ਟਾਈਮ ਵਾ, ਮੁੜ ਕੇ ਨਹੀਂ ਜੇ ਟਾਈਮ ਹੈਗਾ। ਚਲੋ ਜੀ, ਖਾਈਏ ਹੁਣ ਰੋਟੀ। ਇੱਧਰ ਵੀ ਮੇਰੇ ਆਉਂਦਿਆਂ ਨੂੰ ਮੰਮੀ ਜੀ ਡਏ ਸੀ ਝੋਨਾ ਪਾਉਣ, ਤੇ ਮੈਂ ਫਿਰ ਹੁਣ ਨਾਲ ਮੰਮੀ ਜੀ ਦੇ ਲਿਆਂਦਾ ਵਾ ਬਾਹਰ, ਭਾਰਾ ਸੀ ਤੇ ਮੰਜੀਆਂ ਮੁੰਜੀਆਂ ਮੰਮੀ ਜੀ ਨੇ ਮੇਰੇ ਆਉਂਦਿਆਂ ਨੂੰ ਡਾਹੀਆਂ ਸੀ ਤੇ ਆਹ ਥੋੜ੍ਹਾ ਜਿਹਾ ਪਾਇਆ ਸੀ, ਇਹਦੇ ਵਿੱਚ ਹੁਣ ਅਸੀਂ ਹੱਥ ਮਾਰ ਦਿੰਨੇ ਆਂ ਤੇ ਇਹਨੂੰ ਖਿਲਾਰ ਦਈਏ, ਹੈਂ। ਸਾਰੇ ਪਾਸੇ ਕੰਮ ਜ਼ਰੂਰੀ ਆ, ਸਾਰੇ ਕੰਮ ਕਰਨੇ ਪੈਂਦੇ। ਇੱਕ ਧੁੱਪ ਲੱਗ ਗਈ ਆ ਤੇ ਹੋਰ ਕਿੰਨੀ ਆ?
ਇੱਕ ਦੋ ਹੋਰ ਲਵਾ ਲੈਂਦੇ ਆ ਨਾ, ਇੱਕ ਅੱਜ, ਇੱਕ ਕੱਲ੍ਹ ਪਾ ਲਾਂਗੇ।
ਠੀਕ ਆ।
ਤੇ ਪਤਲਾ ਪਤਲਾ ਖਿਲਾਰਾਂਗੇ ਨਾ, ਹਾਂਜੀ, ਤੇ ਛੇਤੀ ਹੋ ਜਾਣਾ।
ਹਾਂਜੀ। ਆਹੋ, ਇਹ ਦੋ ਚਾਰ ਧੁੱਪਾਂ ਲਵਾਵਾਂਗੇ।
ਹਾਂ।
ਕਿਉਂਕਿ ਉਹਦੇ ਵਿੱਚ ਵੀ ਬੜੀ ਪਈ ਰਹੀ ਨਾ ਬੋਰਿਆਂ ਦੇ ਵਿੱਚ, ਕਿੰਨੇ ਦਿਨ ਹੋ ਗਏ।
ਮੈਂ ਆਪੇ ਪਾ ਲਿਆ ਸੀ। ਹਾਂ। ਤੇ ਅਮਨ ਨੇ ਮੇਰੇ ਨਾਲ ਚੁਕਾ ਤਾ ਸੀ ਆਣ ਕੇ।
ਠੀਕ ਆ। ਤੇ ਅਮਨ ਚਲ ਗਈ ਆ ਜੀ ਆਪਣੇ ਕੰਮ ਤੇ, ਤੇ ਮੈਂ ਇੱਧਰ ਮੰਮੀ ਜੀ ਨਾਲ ਡਿਆ ਵਾਂ ਹੁਣ ਪਵਾਉਣ। ਤੇ ਇਹ ਆਪਾਂ ਪਾ ਕੇ ਤੇ ਫੇਰ ਅੱਗੇ ਵੇਖਦੇ ਆਂ ਕੀ ਕੰਮ ਕਰਨਾ ਵਾ। ਐਦਾਂ ਹੀ ਆ ਜੀ, ਹੁਣ ਵੰਡ ਵਰਤ ਕੇ ਕੰਮ ਕਰਨੇ ਪੈਂਦੇ ਆ, ਉੱਧਰ ਵੀ ਇੱਧਰ ਵੀ, ਹਨਾ। ਕੀ ਕਹਿਣ ਡਏ ਆ?
ਮੈਂ ਜਦੋਂ ਉੱਧਰ ਵਿਹਲਾ ਹੋਇਆ, ਇੱਧਰ ਆ ਗਇਆ।
ਆਹੋ। ਤੇ ਇਹ 1121 ਆ ਆਪਾਂ ਲਈ। ਇਹ ਆਪਾਂ ਲਈ ਆ, ਕਿੰਨੀ ਲਈ ਮੰਮੀ?
ਇਹ 1 ਕੁਇੰਟਲ ਲਈ।
1 ਕੁਇੰਟਲ ਲਈ ਆ।
ਤੇ ਬਬਲੂ, ਅਜੇ ਅੱਧੀ ਆ, ਅਜੇ ਪਾਉਣ ਵਾਲੀ ਪਈ ਦੋ ਬੋਰੇ ਅੰਦਰ।
ਅੱਛਾ।
ਹਾਂ।
ਅਜੇ ਹੋਰ ਆ, ਉਹਨੂੰ ਇਦਾਂ ਕਰਾਂਗੇ ਨਾ, ਉਹਨੂੰ ਆਪਾਂ ਕੋਠੇ ਪਾਉਨੇ ਮੰਮੀ।
ਹੈਂ?
ਕੋਠੇ ਪਾਉਨੇ ਉਹਨੂੰ।
ਹਾਂ, ਬਾਕੀ ਫਿਰ ਨਾ ਪਤਲੀ ਪਤਲੀ ਹੋ ਜੂਗੀ ਨਾ।
ਕੋਠੇ ਦੇ ਉੱਤੇ ਪਾਉਨੇ ਆ।
ਤੇ ਅੱਧੀ ਇੱਥੇ ਸੁੱਕ ਜੂਗੀ, ਤੇ ਥੋੜ੍ਹੀ ਬਹੁਤੀ ਉੱਥੇ ਪਾ ਲੈਣੇ।
ਉਹਦੇ ਉੱਪਰ ودھیا، اوہدے کوٹھے دے اپر پا کے تے ایہدے زیادہ دھپ لگوگی، ہے نا؟
ہاں۔
اوتھے پا کے ودھیا اے۔
اوتھے ایہہ آ نا وی اسیں اوتھے اکٹھی کر کے تے فیر سویرے فیر اوتھوں کھلار داں گے، ہے نا؟
تے تسیں دسو فیر کنہاں کنہاں نے لے لئی آ یا کنہاں نے اپنی وڈھائی آ۔ جنہاں نے نہیں لائی اوہناں نے وڈھائی ہونی آ، سوری، جنہاں نے نہیں لائی اوہناں نے مل لئی ہونی آ ساڈے وانگوں۔ تے باقی آپاں تے مل لئی آ جی۔ ایہنوں وی ہو گئے 2-4 دن لیاندے نوں۔ ایہہ وی اودھروں کنول بھا جی ہوناں دے گھراں ولوں لیاندی آ۔ تے ہن ایہنوں سکنے پاواں گے تے جدوں سک گئی چنگی طرح، دو چار دھپاں لوا کے فیر ایہنوں چھڑاواں گے، ہے نا؟ چلو جی، اس طرح ای ساڈے کم چلدے رہندے آ، کدی ایدھر، کدی اودھر، کدی ایدھر، کدی اودھر۔
اوداں تے جداں ہن اسیں چول زیادے ہوئے نیں ہے نا ساڈے کول، تے کئی خراب ہو جاندے آ نا۔ ہاں۔ تے ایہہ جدوں میں چول چھڑا کے لیاؤنے نا، فیر ولاگ بناواں گے، دساں گے تہانوں وچ کی رکھی دا۔
اچھا، وی جیہڑے خراب نہ ہون۔
ہاں۔
چل کوئی
تے اوہ پاؤڈر لائی دا نا، تے اوہ میں پاؤڈر نہیں لاؤنی۔ تے اوہ میں تہانوں دساں گی اودوں ای۔
چلو جی۔
تے پہلاں جھونا پا لئیے سکنے۔
اینا ای بڑا اک منجی تے کہ مڑ مڑ کے دھپ نہیں لگدی چج نال۔ ہاں۔ ہاں، کوئی نہیں، باقی جیہڑا ایہنوں کوٹھے دے اپر پاؤنے آں۔
جنا پتلا پاواں گے نا، اونا چھیتی سکوگا نا۔ ہاں۔ ایتھے تے ہتھ مار دینے۔
ایہنوں اک دھپ لگی نا اجے کل دی۔
ہاں۔
ہے نا؟
آہ دوجی دھپ وا۔
اچھا، دوجی دھپ وا۔
ہاں، تے دو ہور لوا لینے آ نا۔
دو ہور لوا لینے۔
تے فیر ودھیا ہونا۔ چل۔